ਪੈਂਟ ਆ ਕੀ
ਗੁਰਪਾਲ ਦੀ ਪੈਂਟ।
ਐ ਲਾ ਤਾਰੇ ਕੀ ਨਾ
ਗੁਰਪਾਲ।
ਗੁਰਪਾਲ ਆ ਭਾਈ ਸਾਡੇ ਨਵੇਂ ਬਣਾਉਣੇ ਦਾ ਨਾਂ। ਅਮਨਦੀਪ ਕੌਰ ਗਿੱਲ ਬਣ ਜਾਣਾ ਨੇ ਕੱਲ ਅੱਜ ਸੰਧੂ। ਗੁਰਪਾਲ ਮਾਸੜ ਜੀ। ਓ ਕੀ ਨਾਂ ਨੀ?
ਗੁਰਪਾਲ।
ਕੀ ਕਹਿਣਾ ਚਾਹੀਏ ਮੰਮੀ?
ਮੈਂ ਕੀ ਕਹੂੰਨੀ ਜੇ ਕਹਿਣਾ ਚਾਹੁੰਦੀ ਵੀ ਬਾਰਾਂ ਵਜੇ ਤੋਂ ਮਗਰੋਂ ਉਹਨਾਂ ਦਾ ਅਲਾਰਮ ਲੱਗਾ ਹੁੰਦਾ ਵਾ ਵੀ ਉਹਨਾਂ ਦਾ ਵਾਰ ਬਦਲ ਜਾਂਦਾ।
ਅੱਜ ਦੇ ਆਣ ਕੇ ਰਾਤ ਨੇ ਅਟੈਕ ਕੀਤਾ।
ਮੰਮੀ ਆਏ ਵੇਖ ਮੋਟੇ ਵੱਲ ਇਹਦੇ ਭੂਤ ਕਿਹੜਾ।
ਵੇਖ ਲਿਆ, ਵੇਖ ਲਿਆ ਚਲਾ ਕੇ ਫੇਰ ਜਾਣ ਲੱਗਾ ਉੱਤੇ ਨਾ ਤੇਰਾ ਇਕੱਲੇ ਦਾ ਹੀ।
ਬਹੁਤ ਬਹੁਤ
ਬਹੁਤ ਵਧੀਆ ਰਿਹਾ।
ਮਾਸੀ ਵਿਚਾਰੀ ਪਤਾ ਕਿ ਆ ਮੇਰੇ ਵੱਲ ਵੇਖ, ਵਿਚਾਰੀ ਚੁੱਪ ਹੀ ਜੀ ਤਾਂ ਕਰੇ ਉੱਥੇ ਹੀ ਧਰਦਾ।
ਚਾਚਾ ਸਾਰੀਆਂ ਚੀਜ਼ਾਂ ਘਰ ਦੀਆਂ ਹੀ ਬਣੀਆਂ ਤੇ ਸਾਂਭ ਸਾਂਭ ਰੱਖੀ ਚਲੋ। ਹਲਵਾਈ ਸਾਹਿਬ ਬਹੁਤ ਨਜ਼ਾਰਾ ਲਿਆਤਾ ਯਾਰ ਪ੍ਰੋਗਰਾਮ ਵਾਲਾ। ਬਾਕੀ ਕੱਲ ਨੂੰ ਹਲਵਾਈ ਸਾਹਿਬ ਦਾ ਰਿਵਿਊ ਕੱਢੂੰਗਾ ਤੇ ਦੋ ਦਿਨਾਂ ਬਾਅਦ ਜਦੋਂ ਆਉਣਗੇ ਹਿਸਾਬ ਕਿਤਾਬ ਕਰਨ ਸਾਡੇ ਤੋਂ ਪੈਸੇ ਲੈਣ। ਸਮਾਨ ਲੋੜ ਆ ਜੀ, ਦੂਜੀ ਟਰਾਲੀ ਵੀ ਲੋੜ ਆ ਜੀ। ਸਮਾਨ ਲਿਜਾਣ ਦਾ ਨਾ ਜਦੋਂ ਆਏ ਸੀ ਇਹਨਾਂ ਦਾ ਚਾਅ ਸੀ ਤੇ ਹੁਣ ਜਾਂਦਿਆਂ ਦਾ ਮਾੜਾ ਮਾੜਾ ਦੁੱਖ ਆਪਾਂ ਨੂੰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਬਲਕਰਨ ਸੰਧੂ, ਗੁਰਸ਼ਰਨ ਸੰਧੂ ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੇ ਸਿਸਟਰ ਦੀ ਮੈਰਿਜ ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਮੈਨੂੰ ਲੱਗਦਾ ਉਹਨੂੰ
ਕੀ ਨਾਂ ਲਿਆ?
ਗੁਰਪਾਲ।
ਹੋਰ ਹੁਣ ਮੈਂ ਕੀ ਕਵਾਂ? ਉਹ ਜੀ ਇਹ ਜੀ ਕਰੀ ਜਾਵਾਂ ਇੱਥੇ ਬੈਠੀ ਵੀ।
ਉਹ ਜੀ ਦੀ ਪੈਂਟ ਪੁੱਛ ਕਿਹੜੀ ਆ, ਕਹਿੰਦੀ ਗੁਰਪਾਲ ਦੀ ਪੈਂਟ ਆ। ਕੀ ਜੀ?
ਗੁਰਪਾਲ ਦੀ ਪੈਂਟ।
ਐ ਵੇਖਿਆ, ਹਾਈ ਤੇ ਕੱਲੂ ਜਾਣਾ, ਫਿਕਰ ਅੱਜ ਹੀ ਉਹਦੇ ਕੱਪੜਿਆਂ ਦੀ ਪਈ ਹੋਈ ਇਹਨੂੰ। ਕੀ ਬਣੂ ਬਈ ਵੇਲਾ ਤਾਰੇ ਕੀ ਨਾ
ਗੁਰਪਾਲ।
ਗੁਰਪਾਲ ਆ ਭਾਈ ਸਾਡੇ ਨਵੇਂ ਬਣਾਉਣੇ ਦਾ ਨਾਂ। ਅਮਨਦੀਪ ਕੌਰ ਗਿੱਲ ਬਣ ਜਾਣਾ ਨੇ ਕੱਲ ਅੱਜ ਸੰਧੂ ਹੈਗੀ ਅਜੇ।
ਤੈਨੂੰ ਪਤਾ ਉਹਨਾਂ ਦੇ ਸਾਰੇ ਜੀਆਂ ਦੇ ਨਾਂ ਗੱਗੇ ਤੇ ਆ, ਮੈਂ ਕੱਲੀ ਐੜੇ ਵਾਲੀ ਚੱਲੀ ਹਾਂ।
ਵੇਖਿਆ ਉਹ ਬਈ ਮਤਲਬ ਗੱਗੇ ਦੇ ਨਾਂ ਤੋਂ ਗੋਰਾ ਵਾਲੇ ਬੰਦੇ ਹੋ ਗਏ।
ਸਾਰਿਆਂ ਦੇ ਟੋਟਲ ਹੀ।
ਤੇਰਾ ਵੀ ਕਿਤੇ ਗੋਰਾ ਮੰਨਾ ਰੱਖ ਦੇਣ ਹਨਾ। ਅਮਨ ਦੀ ਦਾਤ ਐੜਾ ਕੱਢ ਦੇਣ, ਗੱਗਾ ਲਾ ਦੇਣ, ਕੀ ਬਣ ਜਾਣਾ?
ਗੌਰਵ।
ਨਹੀਂ ਨਹੀਂ, ਐੜਾ ਕਰਦੀ ਗੱਗਾ ਨੰਨਾ ਮੰਮਾ ਕੀ ਬਣ ਗਿਆ?
ਨਹੀਂ, ਉਹ ਨਾਂ ਨਹੀਂ ਨਾ ਪੂਰਾ ਬਣਨਾ।
ਗਣਮ, ਹਾਂ, ਗੁਰਮਨ ਰੱਖ ਦੇਣ ਭਾਵੇਂ ਇਹਦਾ ਨਾਮ ਹੀ ਨਾ।
ਨਹੀਂ, ਐੜਾ ਨਹੀਂ ਨਾ ਵਿੱਚ ਫਿਰ ਕੱਟਿਆ ਜਾਣਾ।
ਆ ਵੇਖੋ ਜੀ ਸਾਡੀਆਂ ਨਿੱਕੀਆਂ ਕੁੜੀਆਂ। ਕੀ ਆ ਤੁਹਾਡੇ ਨਵੇਂ ਮਾਸੜ ਦਾ ਨਾਂ? ਗੁਰਪਾਲ ਮਾਸੜ ਜੀ। ਓ ਕੀ ਨਾਂ ਨੀ?
ਗੁਰਪਾਲ।
ਕੀ ਕਹਿਣਾ ਚਾਹੀਏ ਮੰਮੀ?
ਮੈਂ ਕੀ ਕਹੂੰਨੀ ਜੇ ਕਹਿਣਾ ਚਾਹੁੰਦੀ ਵੀ ਬਾਰਾਂ ਵਜੇ ਤੋਂ ਮਗਰੋਂ ਉਹਨਾਂ ਦਾ ਅਲਾਰਮ ਲੱਗਾ ਹੁੰਦਾ ਵਾ ਵੀ ਉਹਨਾਂ ਦਾ ਵਾਰ ਬਦਲ ਜਾਂਦਾ ਵਾ।
ਨਾ ਨਾ, ਮਾਤਾ ਕਿਵੇਂ ਬੈਠੀ ਕੱਲ ਆਣ ਕੇ ਰਾਤ ਨੇ ਅਟੈਕ ਕੀਤਾ।
ਮੰਮੀ ਆਏ ਵੇਖ ਮੋਟੇ ਵੱਲ, ਇਹਦੇ ਭੂਤ ਕਿਹੜਾ।
ਵੇਖ ਲਿਆ, ਵੇਖ ਲਿਆ ਭੂਤ ਮੋਟੇ ਦਾ ਇਹ ਰੂ ਵੇਖ ਲਿਆ, ਵੇਖ ਲਿਆ।
ਮੋਟੇ ਨੇ ਪਹਿਲਾਂ ਬਲੇਜ਼ਰ ਚਲਾ ਕੇ ਮਾਰਿਆ।
ਮਾਇਆ ਬਲੇਜ਼ਰ ਕਿਵੇਂ ਮਾਰਿਆ ਚਲਾ ਕੇ, ਫੇਰ ਜਾਣ ਲੱਗਾ।
ਫਟਾਫਟ ਪਾ ਕੇ ਬਟਨ ਲਾ ਕੇ ਤੇ ਨਿਕਲ ਗਿਆ।
ਉੱਤੇ ਨਾ ਆਇਓ, ਖਬਰਦਾਰ, ਖਬਰਦਾਰ ਜੇ ਉੱਤੇ ਆਇਆ ਕੋਈ, ਖਬਰਦਾਰ।
ਆਂਦਾ ਵੀਰੇ ਮੋਟਾ।
ਪਰ ਨਹੀਂ, ਵਧੀਆ ਰਿਹਾ ਪ੍ਰੋਗਰਾਮ ਬਹੁਤ ਘੈਂਟ।
ਬਹੁਤ ਬਹੁਤ।
ਤੇਰਾ ਇਕੱਲੇ ਦਾ ਹੀ।
ਬਹੁਤ ਵਧੀਆ ਰਿਹਾ ਬਾਈ।
ਓਏ ਮੋ- ਮੋਟੇ ਮੋਟੇ ਤੋਂ ਬਿਨਾ ਹੋਰ ਨੇ ਨਹੀਂ ਤੰਗ ਕੀਤਾ।
ਮੋਟੇ ਨੇ ਵੀ ਨਹੀਂ ਤੰਗ
ਵਿਚਾਰੇ ਬੀਬੀਆਂ ਤੋਂ ਪੁੱਛ ਕੇ ਵੇਖ ਜਿਹੜੀ ਡਰ।
ਨਹੀਂ ਆ ਉਹ ਸੱਸਾਂ ਤੇ ਵੀ ਆਏ ਵਾਰ ਤਾਂ ਲੱਗ
ਆ ਇਹ ਜਦੋਂ ਆਇਆ ਹੱਥ ਜੋੜ ਕੇ ਬਹਿ ਗਏ।
ਉਹ ਵਿਚਾਰੀਆਂ ਖੂੰਜੇ ਲੱਗ ਗਈਆਂ।
ਮਾਸੀ ਵਿਚਾਰੀ ਪਤਾ ਕਿ ਆ ਮੇਰੇ ਵੱਲ ਵੇਖ, ਵਿਚਾਰੀ ਚੁੱਪ ਹੀ ਕਰ ਗਈ।
ਆਹੋ।
ਜੀ ਤਾਂ ਕਰੇ ਉੱਥੇ ਹੀ ਧਰਦਾ ਇਹਨੂੰ ਮੂੰਹ ਤੇ ਮੈਂ।
ਵੀਰ ਜੀ ਓਏ ਓਏ।
ਆਵਾ ਜਾਂਦੇ ਰਾਤ ਵਾਲੇ ਮਾਰ ਦੂੰ ਤੁਹਾਨੂੰ ਮੈਂ ਸਾਰਿਆਂ ਨੂੰ।
ਗੱਲ ਨਹੀਂ ਆਉਂਦੀ ਹੁਣ।
ਵਾਹ ਜੀ ਵਾਹ, ਵਾਹ ਜੀ ਵਾਹ। ਬੇਬੇ, ਗੁਲਾਬ ਜਾਮਣਾ ਖਾਓਗੇ?
ਇੱਕ ਅੱਧੀ ਖਾ ਲਾਂਗੇ, ਕੋਈ ਨਾ ਨਹੀਂ ਖਾਣਾ, ਕੋਈ ਨਹੀਂ ਖਾਣਾ ਆਏ ਵਿਆਹ ਵਿੱਚ ਖਾਣਾ ਪੀਣਾ ਹੀ ਹੁੰਦਾ।
ਕੋਈ ਨਾ ਨਹੀਂ। ਗੁੱਡ ਗੁੱਡ ਮਾਰਨਿੰਗ ਬੇਬੇ।
ਗੁੱਡ ਮੋਰਨਿੰਗ ਪੁੱਤ, ਗੁੱਡ ਮੋਰਨਿੰਗ।
ਚੱਕ ਮੇਰਾ ਵੀਰ ਟਕਾ ਫਿਰ।
ਐ ਵੀ ਚਾਚਾ, ਸਾਰੀਆਂ ਚੀਜ਼ਾਂ ਘਰ ਦੀਆਂ ਹੀ ਬਣੀਆਂ ਤੇ ਸਾਂਭ ਸਾਂਭ ਰੱਖੀ ਚਲੋ। ਹਲਵਾਈ ਸਾਹਿਬ ਬਹੁਤ ਨਜ਼ਾਰਾ ਲਿਆਤਾ ਯਾਰ ਪ੍ਰੋਗਰਾਮ ਵਾਲਾ। ਬਾਕੀ ਕੱਲ ਨੂੰ ਹਲਵਾਈ ਸਾਹਿਬ ਦਾ ਰਿਵਿਊ ਕੱਢੂੰਗਾ ਤੇ ਦੋ ਦਿਨਾਂ ਬਾਅਦ ਜਦੋਂ ਆਉਣਗੇ ਹਿਸਾਬ ਕਿਤਾਬ ਕਰਨ ਸਾਡੇ ਤੋਂ ਪੈਸੇ ਲੈਣ, ਫਿਰ ਚੰਗੀ ਤਰ੍ਹਾਂ ਹਿਸਾਬ ਕਿਤਾਬ ਕਰਾਂਗੇ। ਠੀਕ ਹੈ ਜੀ। ਤੇ ਵਾਹ ਜੀ ਵਾਹ। ਇਹਨੂੰ ਟੱਚ ਨਹੀਂ ਕਰਨਾ, ਕੋਈ ਚੀਜ਼ ਨਹੀਂ ਸੱਟਣੀ ਜਵਾਕੋ ਉਧਰ। ਕੀ ਹਾਲ ਚਾਲ ਭਾਜੀ? ਸਮਾਨ ਲੋਡ ਆ ਜੀ? ਦੂਜੀ ਟਰਾਲੀ ਵੀ ਲੋਡ ਆ ਜੀ?
ਬਾਹ ਖਾਲੀ ਕਰਕੇ ਆਪਾਂ ਲੱਕੜਾਂ ਲੁੱਕੜਾਂ ਤੋਂ ਚਰਾਉਣੀਆਂ ਕਿ ਲੈਣੀਆਂ ਉੱਥੋਂ ਹੀ?
ਲੱਕੜਾਂ ਚਰਾਈਆਂ ਨਹੀਂ ਹੋਈਆਂ
ਥੋੜੀਆਂ ਹੀ ਸੀ ਉਦੋਂ ਤਾਂ ਚਰਾਏ।
ਤੇ ਫਿਰ ਚਰਾ ਲੈਨੇ ਆ।
ਹਾਂ, ਲੱਕੜਾਂ ਪਈਆਂ।
ਟਰਾਲੀ ਫੇਰ ਇੱਕ ਹੋਰ ਕੰਟਰੈਕਟਰ ਕੱਢਣਾ ਪੈਣਾ।
ਨਹੀਂ, ਆਪੋ ਜੀਪ ਤੇ ਮਗਰ ਟਰਾਲੀ ਪਾਉਣਾ।
ਚਲੋ ਠੀਕ ਆ। ਤੇਲ ਵੀ ਲਿਆ ਦਈਏ ਇਹਨਾਂ ਨੂੰ, ਪਰ ਭੱਠੀਆਂ ਚੱਲੀ ਤੇ ਜਾਂਦੀਆਂ।
ਤੇਲ ਵੀ ਉੱਥੇ ਜੀਪ।
ਸਮਾਨ ਲਿਜਾਣ ਦਾ ਨਾ, ਜਦੋਂ ਆਏ ਸੀ ਇਹਨਾਂ ਦਾ ਚਾਅ ਸੀ ਤੇ ਹੁਣ ਜਾਂਦਿਆਂ ਦਾ ਮਾੜਾ ਮਾੜਾ ਦੁੱਖ ਆਪਾਂ ਨੂੰ।
ਹਾਂ, ਕਿੰਨਾ ਰੌਣਕ ਘਟਣੀ ਆਪਣੇ, ਕਿੱਡੀ ਰੌਣਕ।
ਰੌਣਕ ਘਟਣੀ ਨਾ ਇਹਨਾਂ ਨਾਲ ਨਾ। ਸਮਾਨ ਲੈ ਕੀ ਕਹਿੰਦਾ ਜੀ, ਕੀ ਕਿੰਨਾ ਲੇਟ ਆਪਾਂ?
ਦੋ ਢਾਈ ਘੰਟੇ ਲੇਟ ਆ ਮੈਂ ਬਾਈ।
ਤੇ ਹੁਣ ਉਹੀ ਤੁਹਾਨੂੰ ਰਾਤ ਥੋੜੀ ਜਿਹੀ ਵੱਧ ਲਾਉਣੀ ਪੈਣੀ ਹੈ।
ਆ ਲਾਉਣੀ ਪੈਣੀ, ਕੀ ਕਰੀਏ ਹੁਣ।
ਢਾਈ ਘੰਟੇ ਲੇਟ ਆ। ਲੱਦ ਲਓ ਸਮਾਨ, ਅਸੀਂ ਕੋਈ ਚੀਜ਼ ਤੁਹਾਨੂੰ ਮਿੰਟੋ ਮਿੰਟ ਪਹੁੰਚਾਈ ਜਾਂਦੇ, ਤੁਸੀਂ ਲੱਦਦੇ ਨਹੀਂ, ਅਜੇ ਵੀ ਉੱਥੇ ਫਿਰਦੇ ਤੁਸੀਂ। ਸਾਡੀਆਂ ਟਰਾਲੀਆਂ ਤਾਂ ਗਈਆਂ ਚੱਲੀਆਂ ਆਲਰੇਡੀ।
ਜੀਪ ਫੁੱਲ ਓਕੇ ਹੋ ਗਈ ਹੈ, ਪੂਰੀ ਓਕੇ ਹੋ ਗਈ।
ਓਕੇ ਲੋਡ ਕਰਤੀ ਜੀਪ ਪੂਰੀ ਲਈ ਲੋਡ ਆ, ਕੋਈ ਚੀਜ਼ ਨਾ ਰਹਿ ਜੇ, ਵਾਰ-ਵਾਰ ਤੁਹਾਨੂੰ ਗੇੜੇ ਨਾ ਲਾਉਣੇ ਪੈਣ।
ਹਾਂ, ਪੂਰੀ ਲੋਡ ਆ। ਕੋਈ ਚੀਜ਼ ਦੱਸੋ ਹੁਣ ਰਹਿ ਗਈ ਹੈ ਵਿੱਚ?
ਚੀਜ਼ ਦੱਸੋ ਕੋਈ ਰਹਿੰਦੀ, ਕੋਈ ਚੀਜ਼ ਦੱਸੋ।
ਬਸ ਬਸ ਬਸ, ਪਹੁੰਚੀ ਜਾਂਦੇ ਹੌਲੇ ਹੌਲੇ, ਸਮਾਨ ਸਾਰਾ ਪਹੁੰਚੀ ਜਾਂਦਾ ਇੱਧਰ।
ਓਕੇ ਆ ਜੀ।
धर्मकोट के पास है।
ਬਸ ਬੰਤ ਦਾ ਰਹਿ ਗਿਆ, ਬੰਤ ਤੇਰਾ ਰਹਿ ਗਿਆ ਟਰੈਕਟਰ ਜਾਣ ਵਾਲਾ, ਦੂਜੇ ਤਿੰਨੇ ਟਰੈਕਟਰ ਗਏ। ਮਾਸੜ ਕੀ ਕਹੀ ਜਾਂਦਾ, ਉਹਨੂੰ ਬਣਾ ਦਿਓ ਯਾਰ ਚੌਲ ਚੂਲ ਬਣਾ ਦਿਓ ਯਾਰ।
ਸਾਰੇ ਰੋਟੀ ਨਾ ਬਣਾ ਦੋ ਯਾਰ।
ਹਾਂ, ਹੋਰ ਠੀਕ ਠਾਕ ਭਾ?
ਵਧੀਆ ਜੀ ਵਧੀਆ।
ਵਧੀਆ ਲੱਦ ਲੈ।
ਇੱਕ ਬੰਦਾ ਛੱਡ ਜਾ ਦੋ, ਉਹ ਉਹਨਾਂ ਨੂੰ ਲੱਗ ਜਾਣਾ, ਉਹਨਾਂ ਨੂੰ ਫਿਰ ਲੈ ਜਾਂਗੇ ਆਣ ਕੇ ਜੀਪ ਤੇ। ਦੇਖ ਲੈਂਗੇ ਨਾ ਕੱਲ ਜੇ ਆਪਾਂ ਉਹਨਾਂ ਨੂੰ ਦੇਖਦੇ ਸਾਰੇ ਬੰਦੇ ਵਿਹਲੇ ਕਰ।
ਐ ਨਾ ਲੱਡੂਆਂ ਵਾਲਾ ਰੰਗ ਪਾ ਕੇ ਬਣਾ ਦੇ।
ਨਹੀਂ ਨਹੀਂ, ਉਹ ਤਾਂ ਬਣਾ ਦੂਗਾ ਉਹਦਾ।
ਗੱਲ ਕੋਈ ਨਹੀਂ ਹੈਗਾ, ਮਸਲਾ ਕੋਈ ਨਹੀਂ। ਹੁਣ ਸਿੱਧਾ ਸਾਰਾ ਹੀ ਨਿਕਲ ਗਿਆ, ਚੌਲ ਚੂਲ ਸਭ ਚਲੇ ਗਏ ਪੈਲਸ 'ਚ। ਉਹ ਤਾਂ ਬਣਾਉਣੇ ਪੈਣੇ ਹੁਣ ਮਾਤਾ।
ਚੌਲ ਤਾਂ ਘਰੇ ਹੋਣਗੇ, ਚੱਕ ਲਿਆਓ ਘਰੇ ਪੈ। ਓਕੇ ਰਿਪੋਰਟਾ ਭਾ, ਵੈਰੀ ਗੁੱਡ, ਚੱਕ ਦੋ ਕੰਮ। ਲਓ ਜੀ, ਆ ਬੰਦਾ ਵੱਟ ਗੱਡੀ ਜਾਂਦਾ, ਖੋਆ ਭਰੀ ਜਾਂਦਾ, ਸਭ ਕੁਛ ਸਾਡੀਆਂ ਅੱਖਾਂ ਦੇ ਵਿੱਚ ਸਾਰਾ ਸਮਾਨ ਬਣਿਆ। ਕੋਈ ਕੱਲ੍ਹ ਨੂੰ ਆਣ ਕੇ ਕਹਿ ਨਹੀਂ ਸਕਦਾ ਸਮਾਨ ਮਾੜਾ ਸੀ, ਸਾਰਾ ਕੁਝ ਘਰੇ ਬਣਿਆ। ਲਓ ਜੀ, ਹੋਰ ਵੀਰ ਜੀ ਤੁਸੀਂ ਨਵੇਂ ਆਏ, ਠੀਕ ਠਾਕ ਜੇ? ਹੋਰ ਵੀਰ ਜੀ ਤੁਸੀਂ ਵੀ ਠੀਕ ਠਾਕ ਜੇ? ਆਓ ਚੱਕ ਆ।
ਸ਼ਾਬਾਸ਼ ਸ਼ਾਬਾਸ਼।
ਆਹ ਤਾਂ ਮਿੰਟ ਮਾਰਿਆ ਇਹਨਾਂ ਨੇ ਲਾਉਣ ਲੱਗਿਆ।
ਬਹੁਤ ਨਿੱਕਾ ਜਿਹਾ, ਬਹੁਤ ਭੈੜਾ ਹੈ।
ਹੋਰ ਨਿੱਕਾ ਇੱਕ ਸੰਤਰਾ ਹੋਰ ਖੜ ਗਿਆ।
ਸੰਤਰਾ ਹੀ ਬੜਾ ਕਰਤਾ ਮੈਂ ਨਾ, ਜੂਸ ਹੀ ਚੱਲੂ ਕੱਲ ਨੂੰ ਦੂਜਾ ਸੰਤਰੇ ਗਾਜਰਾਂ ਵਿੱਚ ਪਾ ਕੇ ਕੱਲੀ
ਮਿਕਸੀ ਤੇ ਦੰਦੇ ਭਰਨੇ ਗੱਲ ਨੂੰ ਵੇਖੀ ਤੇ ਜਿਹੜੇ ਨਹੀਂ ਹੋਈ।
ਜਿੰਨਾ ਸੰਤਰਾ ਲਿਆਂਦਾ ਯਾਰ, ਗਲਾ ਹੀ ਨਹੀਂ ਲੋਟ ਆਉਂਦਾ ਯਾਰ।
ਸੰਤਰਾ ਖਾ ਵੇਖੀ ਹੁਣ।
ਆਹ ਬਹੁਤ ਕੰਮ ਕਰਦਾ ਮੁੰਡਾ।
ਕੌਣ ਇਹ ਸੰਤਰਾ ਖਾਏਂਗੇ?
ਹਾਂਜੀ ਗਾਇਸ, ਤੁਸੀਂ ਦੇਖ ਹੀ ਲਓਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।